ਸਭ ਤੋਂ ਪਹਿਲਾਂ ਆ ਕੇ ਮੁਹਿੰਮ ਚਲਾਈ ਆ। ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ, ਪਰ ਤੁਹਾਨੂੰ ਹੱਥ ਦਾ ਸਾਰੇ ਮੇਰੇ ਕੋਲ ਨਹੀਂ ਬੋਲਿਆ ਜਾਣਾ।
ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਆਪਾਂ ਜੋ ਕਿ ਪੰਜਾਬ ਦੀ ਤੇ ਪੰਜਾਬੀਆਂ ਦੀ ਗੱਲ ਕਰਾਂਗੇ ਬਈ ਅੱਜ, ਜਿਵੇਂ ਹੜ੍ਹਾਂ ਨੂੰ ਲੈ ਕੇ, ਹੜ੍ਹ ਪੀੜਤਾਂ ਨੂੰ ਲੈ ਕੇ ਜੋ ਮਨਦੀਪ ਸਿੰਘ ਮੰਨਾ, ਜੋ ਆਪ ਜਿਸ ਦਿਨ ਦਾ ਹੜ੍ਹਾਂ ਦੇ ਨਾਲ ਪੀੜਤ ਆ ਲੋਕ, ਉਸ ਦਿਨ ਤੋਂ ਹੀ ਸੇਵਾ ਦੇ ਵਿੱਚ ਜੋ ਲੱਗੇ ਹੋਏ ਆ। ਤੇ ਪਰ ਹੁਣ ਆਪਾਂ ਨਾਮ ਉਹਨਾਂ ਦੇ ਲਵਾਂਗੇ, ਜਿਵੇਂ ਐਮਬੀ ਵਿਰਕ ਕਲਾਕਾਰ ਪੰਜਾਬ ਦੇ ਸਾਡੇ ਬਈ, ਉਹਨਾਂ ਨੂੰ ਵੀ ਦਿਲੋਂ ਸਲੂਟ ਆ, ਸਾਰੇ ਪੰਜਾਬ ਵਾਲਿਆਂ ਨੂੰ ਦਿਲੋਂ ਸਲੂਟ ਆ ਜਿਹੜੇ ਸੇਵਾ ਕਰ ਰਹੇ ਆ ਤੇ ਜਿਹੜੇ ਆਪਣਾ ਯੋਗਦਾਨ ਪਾ ਰਹੇ ਆ ਸੇਵਾ ਬਾਹਰਲੇ ਦੇਸ਼ਾਂ ਵਿੱਚ ਵੀ ਬਹਿ ਕੇ, ਜਿਵੇਂ ਕਿ ਅੰਮ੍ਰਿਤ ਮਾਨ ਆ, ਤਾਂ ਇਹ ਵੀ ਸਾਡੇ ਪੰਜਾਬ ਦਾ ਬਈ ਕਲਾਕਾਰ ਹੀ ਆ। ਤੇ ਇੱਕ ਜਿਹੜਾ ਐਮਬੀ ਵਿਰਕ ਆ, ਤੇ ਆਪਣਾ ਯੋਗਦਾਨ ਸੇਵਾ ਦੇ ਵਿੱਚ ਆਪਣੀ ਜਿੰਨਾ ਵੀ ਕਮਾਈ ਕਰਦੇ ਆ ਤੇ ਬਈ ਲੋਕਾਂ ਦੇ ਵਿੱਚ ਜੋ ਆਪਾਂ ਕਹਿ ਦਈਏ ਲੰਗਰ ਪਾਣੀ ਵਰਤਾ ਰਹੇ ਆਪਣੇ ਵੱਲੋਂ ਸੇਵਾ ਦੇ ਵਿੱਚ, ਉਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਲੋਕਾਂ ਨੂੰ ਜੋ ਲੰਗਰ ਪਾਣੀ ਵਰਤਾ ਰਹੇ ਆ। ਤੇ ਜੋ ਮਨਦੀਪ ਸਿੰਘ ਮੰਨਾ ਦਾ ਕਹਿਣਾ ਹੈਗਾ, ਇਹ ਹੈਗਾ ਵੀ ਜਿਹੜੇ ਇਹ ਐਮਬੀ ਵਿਰਕ, ਅੰਮ੍ਰਿਤ ਮਾਨ ਨਾਲੇ ਅਮਰੀਕਾ ਦੇ ਬਾਹਰਲੀ ਸਾਈਡ ਬੈਠਾ, ਬਾਹਰ ਦੇਸ਼, ਤੇ ਜਿਹੜਾ ਐਮਬੀ ਵਿਰਕ ਆ, ਇਹ ਦੋਨੇ ਤੇ ਕਲਾਕਾਰ ਹੋਰ ਵੀ ਆ, ਸਤਿੰਦਰ ਸਰਤਾਜ, ਦਿਲਜੀਤ, ਤੇ ਜੇ ਗੱਲ ਕਰੀਏ ਬਾਲੀਵੁੱਡ ਦੀ, ਸੰਜੇ ਦੱਤ ਤੇ ਸੋਨੂ ਸੂਦ, ਕੱਲ੍ਹ ਮੈਂ ਖਬਰ ਪਾਈ ਸੀ ਪਰਸੋਂ ਵੀ, ਤੇ ਹੋਰ ਵੀ ਕਈ ਕਲਾਕਾਰ ਨੇ, ਕਲਾਕਾਰ ਵੀ ਆ ਬਈ ਵਿੱਚ, ਕਲਾਕਾਰਨੀਆਂ ਸਾਡੇ ਪੰਜਾਬ ਦੀਆਂ, ਕਈਆਂ ਦੇ ਨਾਮ ਮੈਨੂੰ ਪਤਾ ਨਹੀਂ ਹਜੇ ਕਿੰਨੇ ਕੁ, ਕਿਉਂਕਿ ਬਹੁਤ ਜ਼ਿਆਦੇ ਆ ਸਾਡੇ ਪੰਜਾਬ ਦੇ ਰਹਿਣ ਵਾਲੇ, ਇਸ ਕਰਕੇ ਬਹੁਤ ਮਾਣ ਹੈਗਾ। ਤੇ ਪਰ ਹੁਣ ਇੱਕ ਵੀਡੀਓ ਸੁਣਾਉਣੇ ਆ ਤੁਹਾਨੂੰ ਤਾਂ ਜੋ ਮਨਦੀਪ ਮੰਨਾ ਦੀ।
ਦਿਨ ਹੈ ਨਾਨਕਪੁਰੇ ਦੇ ਵਿੱਚ ਬਕਾਇਦਾ ਲੰਗਰ ਪੱਕ ਰਿਹਾ ਔਰ ਥਾਂ ਥਾਂ ਦੇ ਉੱਤੇ ਰਾਜਨ ਹੈ, ਇਹਦੀ ਸੇਵਾ ਹੈਗੀ ਆ ਵੀ ਟਰਾਲੀ ਦੇ ਵਿੱਚ ਲੈ ਕੇ ਜਾ ਰਿਹਾ, ਰੋਬਿਨ ਇੱਥੇ ਸਮਾਨ ਇਕੱਠਾ ਕਰ ਰਿਹਾ, ਡਾਕਟਰ ਸਾਹਿਬ ਆਪਦੀ ਡਿਊਟੀ ਨਿਭਾ ਰਹੇ ਨੇ। ਔਰ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਅਸੀਂ ਡਿਟੇਲ 'ਚ ਦੱਸਦੇ ਹਾਂ ਵੀ ਜੋ ਜੋ ਸਾਨੂੰ ਅੱਜ ਆਇਆ, ਅਸੀਂ ਬਹੁਤ ਜਿਹੜਾ ਧੰਨਵਾਦ ਹੈ ਮੈਂ ਕਰਦਾ ਅੰਮ੍ਰਿਤ ਮਾਨ ਨੇ ਸਿੰਗਰ, ਉਹ ਕੈਨੇਡਾ ਨੇ ਔਰ ਆਪੋ ਆਪਣੀਆਂ ਚਲੋ ਕਮਿਟਡ ਨੇ ਹਰ ਥਾਂ ਦੇ ਉੱਤੇ, ਕੋਈ ਟੂਰ ਬੁੱਕ ਹੈ ਜਾਂ ਕੋਈ ਇਹਨਾਂ ਦੀਆਂ ਬੁਕਿੰਗ ਨੇ, ਫਿਰ ਵੀ ਪੰਜਾਬ ਦਾ ਜਿਹੜਾ ਦਰਦ ਹੈ, ਅੱਜ ਉਹਨਾਂ ਨੇ ਸਾਨੂੰ ਫੀਡ ਹੈ, ਉਹਦੇ ਵਿੱਚ ਕਿਸੇ ਨੇ ਉਹ ਰਸਾਂ ਦੇ ਨੇ, ਨਾਲ ਬੱਚਿਆਂ ਦੇ ਡਾਈਪਰਸ, ਸੈਨੀਟਰੀ ਪੈਡ, ਸੁੱਕਾ ਦੁੱਧ ਜਿਹੜਾ ਸਾਨੂੰ ਭੇਜਿਆ। ਔਰ ਉਸ ਤੋਂ ਪਹਿਲਾਂ ਇਹ ਰਾਜਨ ਟਰਾਲੀ ਦੇ ਵਿੱਚ ਲੱਦ ਕੇ ਤੇ ਵੰਡ ਕੇ ਆਇਆ। ਸਾਡਾ ਇੱਕ ਪ੍ਰੋਸੀਜਰ ਹੈ ਕਿ ਅੱਜ ਦਾ ਦਿਨ ਸਾਨੂੰ ਨੋਟ ਕਰਾ ਜਾਂਦੇ ਨੇ ਲੋਕੀ, ਅਗਲੇ ਦਿਨ ਅਸੀਂ ਉਹਨੂੰ ਪੁੱਛਦਾ ਕਰ ਦਿੰਦੇ ਆ। ਆਹ ਡਿਟੇਲ ਬਣੀ ਹੈ, ਕੱਲ੍ਹ ਵੀ ਫੀਡ ਦੇ ਬੋਰੇ ਜਿਹੜੇ ਨੇ 50-100 ਦੇ ਕਰੀਬ ਇਹ ਕੱਲ੍ਹ ਵੰਡਿਆ ਜਾਣਾ, ਤਰਪਾਲਾਂ ਉੱਧਰ ਵੰਡੀਆਂ ਜਾਣੀਆਂ, ਕਿਉਂਕਿ ਸਮਾਨ ਬਾਹਰੋਂ ਆਉਣਾ ਹੁੰਦਾ ਤੇ ਇਸ ਕਰਕੇ ਅਗਲੇ ਦਿਨ ਦਾ ਦੱਸੀਦਾ। ਇਹਦੇ ਨਾਲ ਨਾਲ ਦਾ ਪਾਠਸ਼ਾਲਾ ਪਬਲਿਕ ਸਕੂਲ ਹੈ ਤਰਨ ਤਾਰਨ ਤੋਂ ਗਗਨਦੀਪ ਜੀ ਆਏ ਸੀਗੇ, ਉਹ ਲੋਕਾਂ ਦਾ ਰੋਜ਼ਮੱਰਾ ਦਾ ਜਿਹੜਾ ਸਮਾਨ ਹੈ, ਆਟਾ, ਪਾਣੀ, ਦੁੱਧ, ਖੰਡ, ਰਾਜਮਾ, ਦਾਲ, ਮਸਾਲੇ, ਮੋਮਬੱਤੀਆਂ, ਪਿਆਜ਼, ਜੋ ਜੋ ਵੀ ਕਿਸੇ ਨੂੰ ਲੱਗਦਾ ਉਹ ਇੱਥੇ ਦੇਣ ਆਏ ਸੀ। ਔਰ ਸਭ ਤੋਂ ਵੱਧ ਜਿਹੜਾ ਮੇਰਾ ਅੱਜ ਮਨ ਭਰਿਆ, ਉਹ ਸਾਡੇ ਸ਼ਹਿਰ ਦੇ ਅੰਮ੍ਰਿਤਸਰ ਦੀ ਇੱਕ ਸਫਾਈ ਯੂਨੀਅਨ ਹੈ, ਜਿਹੜੇ ਸੀਵਰੇਜ, ਦੂਜਾ ਤੀਜਾ ਸ਼ਹਿਰ 'ਚ ਟਰਾਲੀਆਂ ਸਫਾਈ ਕਰਦੇ ਨੇ, ਉਹ ਆਪਣੇ ਪੈਸੇ ਪਾ ਕੇ ਜਿਹੜੇ ਲੋਕ, ਅਸੀਂ ਲੋਕ ਤੇ ਗੰਦ ਫੈਲਾਉਂਦੇ ਆ, ਜਿਹੜੇ ਉਹ ਸ਼ਹਿਰ ਦੇ ਵਿੱਚ ਸਫਾਈ ਕਰਦੇ ਨੇ, ਉਹ ਅੱਜ ਭਾਰੀ ਮਾਤਰਾ ਦੇ ਵਿੱਚ ਸਾਨੂੰ ਆਟਾ, ਚੌਲ, ਘਿਓ, ਪਾਣੀ, ਸੋਇਆਬੀਨ ਜਿਹੜੇ ਉਹ ਇੱਥੇ ਦੇ ਕੇ ਗਏ ਨੇ, ਉਹ ਇੱਥੇ ਰਖਾਇਆ ਵਾ। ਉਹਦੇ ਬਾਰੇ ਵੀ ਮੈਂ ਅੱਗੋਂ ਦੱਸਣ ਲੱਗਾ ਕਿ ਅਸੀਂ ਕੀ ਕਰਨਾ ਚਾਹੁੰਦੇ ਆ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਾਜੀ ਐਮੀ ਵਿਰਕ, ਜਿਹੜੇ ਸਾਡੇ ਸੈਲੀਬ੍ਰਿਟੀ ਨੇ ਪੰਜਾਬ ਦੇ, ਇੱਕ ਨਾਮਵਰ ਹਸਤੀ ਨੇ ਸਾਡੇ ਦੇਸ਼ ਦੀ ਕਹਿ ਲਓ ਜਾਂ ਸਾਡੇ ਪੰਜਾਬੀਆਂ ਦੀ, ਉਹਨਾਂ ਦੇ ਬ੍ਰਦਰ ਨੇ ਭਗਵੰਤ ਸਿੰਘ, ਤੁਹਾਡਾ ਭਗਵੰਤ ਸਿੰਘ ਆਏ ਨੇ, ਉਹਨਾਂ ਸਪੈਸ਼ਲ ਉਹਨਾਂ ਨੂੰ ਇੱਥੇ ਭੇਜਿਆ ਔਰ ਉਹਨਾਂ ਵੇਖਿਆ ਕਿ ਲੋਕਾਂ ਨੂੰ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਇੱਥੋਂ ਪੂਰੀਆਂ ਹੋ ਸਕਦੀਆਂ ਨੇ, ਉਹ ਇੱਥੇ ਹੀ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਚੀਜ਼ਾਂ ਦੀ ਡਿਮਾਂਡ ਹੁੰਦੀ ਹੈ ਉਹਨਾਂ ਨੂੰ ਦੱਸ ਦਿੱਤਾ ਜਾਂਦਾ। ਅੱਜ ਇਹ ਆਪਣੇ ਨਾਲ ਦੋ ਫੀਡ ਦੇ ਟਰੱਕ ਜਿਹੜੇ ਉਹ ਲੈ ਕੇ ਆਏ ਨੇ ਔਰ ਅੱਗੋਂ ਕਹਿੰਦੇ ਚਾਰਾ, ਭਾਜੀ ਅਚਾਰ ਹੈ, ਕੀ ਹੈ?
ਅਚਾਰ।
ਅਚਾਰ ਹੈ, ਤਿੰਨ ਟਰੱਕ ਉਹ ਕੱਲ੍ਹ ਤੱਕ, ਸ਼ਾਇਦ ਕੱਲ੍ਹ ਆ ਜਾਣਗੇ ਜੀ, ਉਹ ਕੱਲ੍ਹ ਇੱਥੇ ਭੇਜ ਦੇਣਗੇ। ਔਰ ਉਹਦੀ ਬਹੁਤ ਸਾਰੀ ਲੋੜ ਹੈ, ਜਿਵੇਂ ਡਾਕਟਰ ਸਾਹਿਬ ਆ ਲਿਖ ਰਹੇ ਆ ਵੀ ਸਮਾਨ ਕਿੰਨਾ ਕੁ ਚਾਹੀਦਾ, ਕਿੰਨਾ ਕਿੰਨਾ, ਪਸ਼ੂਆਂ ਨੂੰ ਬਹੁਤ ਜ਼ਿਆਦਾ ਜਿਹੜੀਆਂ ਮਤਲਬ ਅੱਗੋਂ ਬਿਮਾਰੀਆਂ ਤੇ ਭੁੱਖਮਰੀ ਦੀ ਉਹ ਸ਼ਿਕਾਰ ਹੁੰਦੇ ਜਾਂਦੇ ਨੇ। ਇਹਦੇ ਨਾਲ ਜਿਹੜੀਆਂ ਜਿਹੜੀਆਂ ਲੋੜਾਂ ਨੇ, ਓਡੋਮੋਸ ਹੈ, ਅੱਜ ਜਿੱਦਾਂ ਕਛੂਆ ਛਾਪ ਹੈ, ਮੱਛਰ ਭਜਾਉਣ ਵਾਲੀ, ਅੱਗੋਂ ਤੁਹਾਡੇ ਸਾਹਮਣੇ ਜਿਹੜੇ ਹਾਲਾਤ ਬਣ ਰਹੇ ਨੇ, ਮੱਛਰਦਾਨੀ ਦੀ ਲੋੜ ਹੈ। ਇੱਕ ਚੀਜ਼ ਤੇ ਸਾਡਾ ਧਿਆਨ ਹੀ ਨਹੀਂ ਸੀ ਗਿਆ ਕਿ ਲੋਕਾਂ ਦੇ ਕੱਪੜੇ ਤੱਕ ਭਿੱਜ ਚੁੱਕੇ ਨੇ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਦਿਨਾਂ ਤੋਂ ਬਾਰਿਸ਼ ਦੇ ਵਿੱਚ ਨੇ, ਮਤਲਬ ਅੰਡਰਵੀਅਰ, ਵੈਸਟ ਤੱਕ ਵੀ ਮਤਲਬ ਲੋਕਾਂ ਕੋਲ ਉਹ ਗਿੱਲੀਆਂ ਨੇ। ਉਹਦੇ ਲਈ ਵੀ ਅਸੀਂ ਲੋਕਾਂ ਨੂੰ ਅੱਜ ਅਪੀਲ ਕਰਨੀ ਸ਼ੁਰੂ ਕੀਤੀ ਹੈ ਕਿ ਉਹ ਵੀ ਇੱਥੇ ਮਤਲਬ ਦਿੱਤੀਆਂ ਜਾਣਗੀਆਂ। ਔਰ ਮੇਰੀ ਕੋਸ਼ਿਸ਼ ਹੈ, ਮੇਰੀ ਜਿਨ੍ਹਾਂ ਜਿਨ੍ਹਾਂ ਸਾਡੇ ਕੈਂਪ ਤੱਕ ਪਹੁੰਚ ਕਰਨੀ ਹੈ, ਉਹਨਾਂ ਨੂੰ ਅਸੀਂ ਇਹ ਰਿਕੁਐਸਟ ਕਰਦੇ ਹਾਂ ਵੀ ਪੁਰਾਣਾ ਸਮਾਨ ਅਸੀਂ ਕਿਸੇ ਨੂੰ ਨਹੀਂ ਦੇਣਾ, ਕਿਸੇ ਦਾ ਲੱਥਾ। ਸਾਡੇ ਵੱਲੋਂ ਜਦੋਂ ਵੀ ਜੋ ਸਾਡੇ ਕੋਲੋਂ ਕੋਸ਼ਿਸ਼ ਹੋਊਗੀ, ਨਵਾਂ ਸਮਾਨ ਲਿਆਂਦਾ ਜਾਊਗਾ ਜਾਂ ਜੋ ਲੋਕ ਦੇਣਗੇ। ਕੱਲ੍ਹ ਵੀ ਸਾਡੇ ਵਿੱਚ ਇੱਥੇ ਬੀਬੀਆਂ ਸਾਡੇ ਸ਼ਹਿਰ 'ਚ ਇੱਕ ਫਿੱਕੀ ਫਲੋ ਵਾਲੇ ਨੇ, ਉਹ ਇੱਥੇ ਸੇਵਾ ਕਰਨ ਆ ਰਹੀਆਂ ਨੇ ਸਾਡੀਆਂ ਔਰਤਾਂ ਦਾ, ਸਾਡੀਆਂ ਮਾਵਾਂ ਭੈਣਾਂ ਦੇ ਨਾਲ ਉਹਨਾਂ ਸੇਵਾ ਕਰਨੀ, ਕੋਈ ਸਮਾਨ ਇਹਨਾਂ ਦਾ ਲੈ ਕੇ ਆਉਣਗੇ। ਮੈਡੀਕਲ ਕੈਂਪ ਅਸੀਂ ਪੱਕਾ ਚਲਾਤਾ ਕੱਲ੍ਹ ਦਾ। ਉਹਦੇ ਨਾਲ ਨਾਲ ਸਾਡੇ ਧਿਆਨ 'ਚ ਆਇਆ ਕਿ ਪਸ਼ੂਆਂ ਨੂੰ ਬਹੁਤ ਸਾਰੀ ਜਿਹੜੀਆਂ ਉਹ ਬਿਮਾਰੀਆਂ ਲੱਗ ਰਹੀਆਂ ਨੇ, ਉਹ ਬਿਮਾਰ ਹੋ ਰਹੇ ਨੇ ਭੁੱਖਮਰੀ ਕਾਰਨ, ਮੌਸਮ ਦੇ ਕਾਰਨ, ਗੰਦੇ ਪਾਣੀ ਦੇ ਕਾਰਨ। ਅਸੀਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਪਰਸੋਂ ਤੋਂ ਵੈਟਰਨਰੀ ਜਿਹੜਾ ਜਾਨਵਰਾਂ ਦਾ ਡਾਕਟਰ ਨੇ, ਉਹਨਾਂ ਦਾ ਵੀ ਇੱਥੇ ਇੰਤਜ਼ਾਮ ਕੀਤਾ ਜਾਵੇ, ਇੱਕ ਪੱਕਾ ਜਿਹੜਾ ਕੈਂਪ ਲਾ ਦਿੱਤਾ ਜਾਵੇ, ਉਹ ਵੀ ਦਵਾਈਆਂ ਇੱਥੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜੋ ਜੋ ਅੱਜ ਵੰਡਿਆ ਗਿਆ, ਉਹ ਸਾਰਾ ਲਿਸਟ ਦੇ ਵਿੱਚ ਸੀਗਾ, ਤੁਹਾਨੂੰ ਸਾਰਾ ਹੀ ਇਹਦੇ ਵਿੱਚ ਦਿਸ ਪੈਣਾ। ਤਰਪਾਲਾਂ ਸੀਗੀਆਂ, ਮੱਛਰਦਾਨੀ ਸੀਗੀ, ਡੀਜ਼ਲ। ਮੈਂ ਦੱਸਿਆ ਕਿ ਲੋਕਾਂ ਦੇ ਘਰ ਘਰ ਪਾਣੀ, ਇੱਥੇ ਲੜਾਈਆਂ ਹੋ ਜਾਂਦੀਆਂ ਨੇ ਵੀ ਮੇਰਾ ਰਹਿ ਗਿਆ, ਮੇਰਾ ਰਹਿ ਗਿਆ। ਫਿਰ ਵੀ ਸਾਡੇ ਕੋਲ ਕੋਸ਼ਿਸ਼ ਹੁੰਦੀ ਆ ਕਿ ਸਾਰਿਆਂ ਦਾ ਪੂਰਾ ਕੀਤਾ ਜਾਵੇ। ਭਾਜੀ, ਬਿਜਲੀ ਆ ਨਹੀਂ ਰਹੀ। ਇਹਨਾਂ ਲੋਕਾਂ ਨੇ ਪ੍ਰਾਈਵੇਟ ਜਿਨ੍ਹਾਂ ਜਿਨ੍ਹਾਂ ਘਰਾਂ ਦੇ ਵਿੱਚ ਜਨਰੇਟਰ ਨੇ, ਉਹਨਾਂ ਰੱਖੇ ਨੇ, ਫਿਰ ਘਰ ਘਰ ਜਾ ਕੇ ਤੇ ਉਹ ਪਾਣੀ ਚਲਾ ਕੇ ਜਨਰੇਟਰ ਜਿਹੜੀ ਬਿਜਲੀ ਦੇ ਕੇ ਤੇ ਪਾਣੀ ਭਰ ਰਹੇ ਨੇ। ਇਹੋ ਜਿਹੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ। ਔਰ ਜਿਹੜਾ ਸੁੱਕਾ ਰਾਸ਼ਨ ਅੱਜ ਸਾਨੂੰ ਕਾਰਪੋਰੇਸ਼ਨ ਵਾਲੇ ਵੀ ਦੇ ਕੇ ਗਏ ਆ, ਅੱਗੋਂ ਵੀ ਅਸੀਂ ਲੋਕਾਂ ਨੂੰ ਅਪੀਲ ਕਰ ਦੇਣੀ। ਉਹਦਾ ਕਰਨਾ ਕੀ ਹੈ, ਅਸੀਂ ਇੱਕ ਕਿੱਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਅੱਗੋਂ ਜਿਹੜਾ 2, 4, 5 ਦਿਨ ਬਾਅਦ ਆ, ਕਈ ਲੋਕਾਂ ਦਾ ਇੱਥੋਂ ਧਿਆਨ ਹਟ ਜਾਣਾ ਵਾ। ਉਹਦੇ ਕਰਕੇ ਕਈਆਂ ਲੋਕਾਂ ਦੇ ਘਰ ਜਿਹੜਾ ਬਹੁਤ ਗਰੀਬ ਨੇ, ਜਿਹੜੇ ਰੋਜ਼ਮੱਰਾ ਹੀ ਕਮਾ ਕੇ ਖਾਂਦੇ ਸੀਗੇ, ਉਹਨਾਂ ਦੇ ਘਰ ਅਸੀਂ ਸੁੱਕੀ ਰਸਤ ਜਿਹੜੀ ਜਾਂ ਇੱਥੋਂ ਲੈ ਜਾਣ ਜਾਂ ਪੁੱਜਦੀ ਕਰਾਂਗੇ। ਅੱਗੋਂ ਰਸਤੇ ਵੀ ਹੌਲੀ ਹੌਲੀ ਸਾਫ਼ ਹੋ ਜਾਣੇ ਆ, ਪਾਣੀ ਲੱਥਦਾ ਜਾਂਦਾ ਵਾ, ਜਿਹਦੇ ਵਿੱਚ ਆਟਾ, ਦਾਲ, ਪੱਤੀ, ਜੋ ਜੋ ਚੀਜ਼ਾਂ ਹੋਣਗੀਆਂ ਰੋਜ਼ ਦਿੱਤੀਆਂ ਜਾਣਗੀਆਂ। ਔਰ ਮੈਂ ਲੋਕਾਂ ਦੇ ਹਾਲਾਤ ਤੇ ਲੋਕਾਂ ਦਾ ਵੱਡਾਪਨ ਦੱਸਾਂ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੀਵਰਮੈਨ ਤੇ ਸਫਾਈ ਸੇਵਕ ਸਾਡੇ ਕੋਲ ਆਏ ਸੀਗੇ। ਮੈਨੂੰ ਕੱਲ੍ਹ ਇੱਕ ਪਰਸੋਂ ਮੈਸੇਜ ਆਇਆ, ਰਮਨਪ੍ਰੀਤ ਆ ਨਰਾਇਣਗੜ੍ਹ ਤੋਂ ਭਾਜੀ, ਉਹ ਮੈਨੂੰ ਕਹਿੰਦਾ ਕਿ ਮੈਂ ਬਿਮਾਰ ਆ, ਮੇਰਾ ਆਪਰੇਟ ਹੋਣਾ, ਮੈਂ ਉਹਦੇ ਪੈਸੇ ਜੋੜੇ ਨੇ, ਪਰ ਮੈਂ ਤੁਹਾਨੂੰ ਦੇਣਾ ਚਾਹੁੰਦਾ ਵਾਂ। ਮੈਂ ਇਹੋ ਜਿਹੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਬਹੁਤ ਧੰਨਵਾਦ, ਤੁਹਾਨੂੰ ਆਪਰੇਟ ਲਈ ਵੀ ਪੈਸੇ ਚਾਹੀਦੇ ਆ ਤੇ ਮੈਂ ਉਹਦਾ ਇੰਤਜ਼ਾਮ ਕਰ ਦੂੰਗਾ। ਇਹੋ ਜਿਹੀਆਂ ਗਲਤੀਆਂ ਨਾ ਕੀਤੀਆਂ ਜਾਣ, ਮਤਲਬ ਤੁਹਾਡੀ ਮੈਂ ਭਾਵੁਕਤਾ ਨੂੰ ਸਮਝਦਾ, ਤੁਹਾਡਾ ਦਰਦ ਮੈਂ ਸਮਝਦਾ ਵਾਂ। ਸੋ ਇਹੋ ਜਿਹਾ ਨਾ ਕੀਤਾ ਜਾਵੇ, ਜਿੱਥੇ ਤੁਹਾਨੂੰ ਲੋੜ ਹੈ ਉਹ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹਦੇ ਨਾਲ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਜਿਵੇਂ ਨਾ ਜੋ ਲੋੜ ਮੁਤਾਬਕ ਸੀਗਾ ਉਹ ਦੇਣ ਦੀ ਕੋਸ਼ਿਸ਼ ਕੀਤੀ, ਅੱਗੋਂ 200 ਘਰ ਦੀ ਉਹ ਮਤਲਬ ਜ਼ਿੰਮੇਵਾਰੀ ਲੈ ਰਹੇ ਨੇ ਕਿ ਜਿਨ੍ਹਾਂ ਨੂੰ ਅਸੀਂ ਅਡਾਪਟ ਕਰਾਂਗੇ, ਜਿਨ੍ਹਾਂ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਜਿਨ੍ਹਾਂ ਦੇ ਵਿੱਚ ਮਤਲਬ ਬਿਲਕੁਲ ਹੀ ਸਮਾਨ ਖਤਮ ਹੋ ਚੁੱਕਾ ਵਾ, ਜੋ ਉਹਨਾਂ ਦੀ ਜ਼ਿੰਦਗੀ ਲਈ ਗੁਜ਼ਰ ਬਸਰ ਕਰਨ ਲਈ ਜਿਹੜਾ ਸਮਾਨ ਚਾਹੀਦਾ ਵਾ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਭਗਵੰਤ ਭਾਜੀ, ਇਹੀ ਕਹਿ ਰਹੇ ਹੋ ਨਾ? ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਔਰ ਮੈਂ ਇਹਨਾਂ ਨੂੰ ਸਿੱਧੇ ਤੌਰ ਤੇ ਅਪੀਲ ਕੀਤੀ ਹੈ ਕਿ ਸਰਕਾਰੀ ਪੈਸਾ ਜਿਹੜਾ ਦੇਣ ਨਾਲੋਂ ਉਹਦੇ ਨਾਲੋਂ ਲੋਕਾਂ ਦੇ ਘਰ ਸਿੱਧੇ ਤੌਰ ਦੇ ਉੱਤੇ ਫੜ ਲਏ ਜਾਣ ਔਰ ਉਹਨਾਂ ਨੂੰ ਬਣਾਇਆ ਜਾਵੇ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ, ਵੱਡੇ ਨਾਮਵਰ ਲੋਕ ਨੇ, ਜਿਨ੍ਹਾਂ ਕੋਲ ਅਜੇ ਤੱਕ ਪਹੁੰਚ ਨਹੀਂ ਹੋ ਰਹੀ, ਉਹ ਕੋਸ਼ਿਸ਼ ਕਰ ਰਹੇ ਨੇ ਇੱਥੇ ਆਉਣ ਦੀ। ਮੈਂ ਉਹਨਾਂ ਦਾ ਦਰਦ ਵੀ ਸਮਝਦਾ ਵਾਂ। ਉਹ ਮਤਲਬ ਇਹ ਵੀ ਚਾਹੁੰਦੇ ਨੇ ਵੀ ਪੰਜਾਬੀ ਸਾਨੂੰ ਇਹ ਨਾ ਕਹਿਣ ਅਸੀਂ ਪਿੱਠ ਵਿਖਾ ਕੇ ਭੱਜੇ ਆ। ਮੈਂ ਉਹਨਾਂ ਦੇ ਚਰਨਾਂ 'ਚ ਵੀ ਇੱਕ ਬੇਨਤੀ ਕੀਤੀ ਹੈ ਕਿ 5-10 ਦਿਨ ਬਾਅਦ ਬਹੁਤ ਜ਼ਿਆਦਾ ਲੋੜ ਪੈਣੀ ਇਸ ਤੋਂ ਲਹਿਦਾ। ਉਦੋਂ ਲੋਕਾਂ ਦੇ ਘਰਾਂ ਦੀਆਂ ਛੱਤਾਂ ਨਹੀਂ ਹੈਗੀਆਂ, ਲੋਕਾਂ ਦੇ ਘਰਾਂ ਦਾ ਸਮਾਨ ਸਾਰਾ ਉੱਜੜ ਗਿਆ। ਉਹਦੇ ਵਿੱਚੋਂ ਇੱਕ ਇੱਕ ਘਰ ਜਿਹੜਾ ਤੁਸੀਂ ਗੋਦ ਲੈ ਲਓ, ਪੂਰਾ ਇੱਕ ਹੀ ਬਣਾ ਦਿੱਤਾ ਜਾਵੇ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ 100 ਬੰਦੇ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਵੰਡਣ ਨਾਲੋਂ ਇੱਕ ਬੰਦੇ ਨੂੰ ਲੱਖ ਰੁਪਈਆ ਦੇ ਦਿੱਤਾ ਜਾਵੇ, ਕਮ ਸੇ ਕਮ ਇੱਕ ਬੰਦੇ ਦਾ ਤੇ ਸਰ ਜਾਵੇ। ਜਿਸ ਤਰੀਕੇ ਇਹਨਾਂ 200 ਘਰ ਫੜਿਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਹੋਰ ਟੀਮਾਂ ਲਾ ਕੇ, ਸਾਡੇ ਕੋਲ ਦੋ ਹੋਣ, ਪੰਜ ਹੋਣ, 10 ਹੋਣ, ਜਿਹਦੀ ਜਿੰਨੀ ਕਪੈਸਿਟੀ ਹੈ ਉਹ ਕਰਨ ਦੀ ਕੋਸ਼ਿਸ਼ ਕਰੇ। ਔਰ ਜਿੱਥੇ ਕਿਤੇ ਕੋਈ ਕਨੈਕਟੀਵਿਟੀ ਨਹੀਂ ਹੈਗੀ, ਇਹਨਾਂ ਨੂੰ ਹੁਣ ਪਤਾ ਨਹੀਂ ਵੀ ਘਰ ਕਿਹੜੇ ਹੋਣਗੇ, ਪਿੰਡ ਦੇ ਲੋਕ ਦੱਸਣਗੇ ਕਿ ਬਹੁਤ ਮਾੜਾ, ਇਹਨਾਂ ਦੀ ਟੀਮ ਆ ਕੇ ਵੇਖ ਲੂਗੀ, ਕੋਈ ਬੰਦਾ ਜਰੀਆ ਹੀ ਬਣ ਸਕਦਾ ਵਾ ਉਹਨਾਂ ਚੀਜ਼ਾਂ ਨੂੰ ਠੀਕ ਕਰਾਉਣ ਲਈ। ਇਹ ਸਾਰਾ ਰਲ ਮਿਲ ਕੇ ਜਿਹੜੀ ਉਹ ਗੱਡੀ ਲੀਹ ਦੇ ਉੱਤੇ ਆਉਣੀ ਆ, ਉਸ ਤਰ੍ਹਾਂ ਕੁਝ ਵੀ ਨਹੀਂ ਹੋ ਸਕਦਾ। ਔਰ ਦੂਜੀ ਚੀਜ਼, ਮੈਨੂੰ ਅੱਜ ਸਵੇਰੇ ਇੱਕ ਇਹ ਵੀ ਫੋਨ ਆਇਆ ਸੀਗਾ ਕਿ ਭਾਜੀ, ਕੱਲ੍ਹ ਕਿਸੇ ਨੇ ਗੱਡੀਆਂ ਭੇਜੀਆਂ ਸੀ ਦੋ ਤੇ ਲੋਕਾਂ ਨੇ ਲੁੱਟ ਲਈਆਂ ਨੇ, ਉੱਥੇ ਭੇਜੀਏ ਕਿ ਨਾ ਭੇਜੀਏ? ਤੇ ਮੇਰਾ ਸਿੱਧਾ ਸਿੱਧਾ ਜਿਹਾ ਜਵਾਬ ਉਹਨਾਂ ਨੂੰ ਫੋਨ ਦੇ ਉੱਤੇ ਵੀ ਸੀਗਾ ਤੇ ਮੈਂ ਹੁਣ ਵੀ ਕਹਿਣਾ ਕਿ ਜੇ ਵਿੱਚ ਕੋਈ ਇਹੋ ਜਿਹੇ ਲੋਕ ਵੀ ਹੈਗੇ ਤੇ ਕੀ ਕਰਕੇ ਉਹਨਾਂ ਕਰਕੇ ਫਿਰ ਸੇਵਾ ਬੰਦ ਕਰ ਦਈਏ, ਫਿਰ ਬਾਕੀ ਲੋਕਾਂ ਦਾ ਨੁਕਸਾਨ ਕਰ ਦਈਏ? ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਅਸੀਂ ਸਵੇਰੇ ਜਿਹੜਾ ਤੁਸੀਂ ਘਿਓ ਦਾ ਟੀਨ ਮੰਗਾਇਆ ਸੀ ਅੱਜ ਸਬਜ਼ੀ ਬਣਾਉਣ ਨੂੰ ਜੀ ਇੱਥੇ, ਉਹ ਟੀਨ ਅਸੀਂ ਵੈਸੇ ਰੱਖਿਆ ਸੀਗਾ ਵੀ ਮਤਲਬ ਗੱਡੀ ਦੇ ਵਿੱਚ, ਤੇ ਉੱਥੋਂ ਪਾਰੋਂ ਲੋਕ ਕਹਿ ਦਿੰਦੇ ਆ ਡਾਲਾ ਖੁੱਲ੍ਹਾ ਵੇਖ ਕੇ ਸਾਨੂੰ ਅਗਲੇ ਪਾਸੇ ਲੰਘਾ ਦਿਓ। ਕਈ ਉੱਥੇ ਬੰਦੇ ਹੀ ਇਹੋ ਜਿਹੇ ਮਤਲਬ ਬੈਠੇ ਨੇ ਜਿਹੜੇ ਬਾਹਰੋਂ ਵੀ ਆ ਕੇ ਬਹਿ ਗਏ ਨੇ, ਉਹ ਗੱਡੀ ਦੇ ਵਿੱਚ ਡਾਲਾ ਪਾਰ ਕਰਦੇ ਆ ਤੇ ਆਉਂਦੇ ਆਉਂਦੇ ਸਮਾਨ ਚੁੱਕ ਲੈਂਦੇ ਆ।
ਮਤਲਬ ਇਹੋ ਜਿਹੇ ਲੋਕ, ਫਿਰ ਉਹਦੇ ਕਰਕੇ ਕੀ ਕਰੀਏ, ਸਾਡਾ ਮਨ ਤਾਂ ਨਹੀਂ ਖੱਟਾ ਹੁੰਦਾ ਵੀ ਯਾਰ ਫਿਰ ਕੀ ਆ, ਦੁਨੀਆ ਵਿੱਚ ਹਰ ਤਰ੍ਹਾਂ ਦੇ ਲੋਕ ਹੈਗੇ ਆ, ਇਹ ਚੱਲੀ ਜਾਣਾ ਵਾ, ਇਹ ਰਲ ਮਿਲ ਕੇ ਸਾਰਾ ਸਰਨਾ ਵਾ। ਅੱਜ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਐਮੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਆ। ਲੋਕਾਂ ਦੀਆਂ ਬਹੁਤ ਸਾਰੀਆਂ ਲੋੜਾਂ ਨੇ ਔਰ ਕੋਸ਼ਿਸ਼ ਕਰ ਰਹੇ ਆ ਕਿ ਇੱਕ ਦੂਜੇ ਨਾਲ ਸਾਥ ਬਣਾ ਕੇ, ਇੱਕ ਦੂਜੇ ਨਾਲ ਕਨੈਕਟੀਵਿਟੀ ਬਣਾ ਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਔਰ ਅਸੀਂ ਇਹਨੂੰ ਭਗਵੰਤ ਭਾਜੀ ਨਾਂ ਦਿੱਤਾ, ਇਹ ਕੋਈ ਦਾਨ ਨਹੀਂ ਹੈ। ਇਹ ਚੰਗੇ ਭਲੇ ਲੋਕ ਨੇ, ਇਹ ਜਨਰੇਟਰ ਨਾਲ ਲੋਕਾਂ ਦੇ ਘਰਾਂ 'ਚ ਤੇਲ ਭਰਨ ਡਏ ਨੇ, ਇਹ ਲੋੜਾਂ ਨੇ, ਇਹ ਸਾਥ ਹੈ ਇੱਕ ਦੂਜੇ ਦਾ, ਕੋਈ ਇਹਨੂੰ ਦਾਨ ਦੂਨ ਨਾ ਸਮਝਿਆ ਜਾਵੇ ਵੀ ਇਸ ਤਰੀਕੇ। ਫਿਰ ਵੀ ਮੈਂ ਪਿੰਡ ਵਾਲਿਆਂ ਨੂੰ ਕਹਿੰਦਾ ਜਾਂ ਲਾਗੇ ਲਾਗੇ ਜਿੰਨੇ ਪਿੰਡਾਂ ਵਾਲੇ ਨੇ, ਜਿੱਥੇ ਤੱਕ ਸਾਡੇ ਕੋਲ ਸਾਂਭਿਆ ਜਾਣ ਡਿਆ, ਅਸੀਂ ਸਾਂਭਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਵੀ ਜੇ ਕਿਤੇ ਜ਼ਿੰਦਗੀ 'ਚ ਕੁਤਾਹੀ ਹੋਵੇ ਤੇ ਰੋਜ਼ ਹੀ ਤੁਹਾਡੇ ਕੋਲ ਮਾਫੀ ਮੰਗੀਦੀ ਆ, ਤੁਹਾਡੇ ਕੋਲੋਂ ਅੱਜ ਵੀ ਮਾਫੀ। ਸੋ ਤੁਹਾਡਾ ਇੱਕ ਵਾਰੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੋ ਤੁਸੀਂ ਦਰਦ ਵਿਖਾਇਆ ਇਹਨਾਂ ਲੋਕਾਂ ਲਈ, ਜੋ ਤੁਸੀਂ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਹੋ, ਜੋ ਤੁਸੀਂ ਪੰਜਾਬ ਦੇ ਪ੍ਰਤੀ ਪੀੜਾ ਨੂੰ ਸਮਝਦੇ ਹੋਏ ਆਪਣਾ ਪਿਆਰ ਵਿਖਾ ਰਹੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਤੇ ਐਮੀ ਵਿਰਕ ਹੋਣਾਂ ਦਾ, ਸਾਰਿਆਂ ਦਾ, ਅੰਮ੍ਰਿਤ ਮਾਨ ਹੋਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।